ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਸ਼ਲਗਮਾਂ ਦਾ ਸਾਗ। ਆਪਾਂ ਲਏ ਕਿਲੋ 1.5 ਕਿਲੋ ਸ਼ਲਗਮ, ਉਹਨਾਂ ਦੀ ਕਰ ਲਈ ਕਟਿੰਗ। ਹੁਣ ਆਪਾਂ ਇਹਨਾਂ ਦਾ ਬਣਾਵਾਂਗੇ ਸਾਗ। ਆਪਾਂ ਕੁੱਕਰ 'ਚ ਆ ਇੱਕ ਮੱਗ ਪਾਤਾ ਆਪਾਂ ਪਾਣੀ ਦਾ ਤੇ ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਹਲਦੀ। ਹਲਦੀ ਨਾਲ ਨਾ ਥੋੜ੍ਹਾ ਜਿਹਾ ਕਲਰ ਆ ਜਾਂਦਾ। ਤੇ ਆਪਦੇ ਸਵਾਦ ਮੁਤਾਬਕ ਪਾਵਾਂਗੇ ਨਮਕ। ਬਹੁਤ ਹੀ ਜ਼ਿਆਦਾ ਇਹ ਟੇਸਟੀ ਸਾਗ ਬਣਦਾ ਜੀ। ਕੁੱਕਰ ਦਾ ਲਾਤਾ ਆਪਾਂ ਢੱਕਣ, ਸਾਰਾ ਪਾ ਕੇ ਵਿੱਚ ਮਟੀਰੀਅਲ, ਤੇ ਹੁਣ ਆਪਾਂ ਇੰਡਕਸ਼ਨ ਤੇ ਧਰ ਦਿੱਤਾ ਇਹਨੂੰ ਤੇ ਅੱਧੇ ਕੁ ਘੰਟੇ ਬਾਅਦ ਆਪਾਂ ਇਹਨੂੰ ਦੇਖਾਂਗੇ। ਵੈਸੇ ਤਾਂ ਅਸੀਂ ਚੁੱਲ੍ਹੇ ਤੇ ਬਣਾਉਣੇ ਆ, ਪਰ ਅੱਜ ਠੰਡ ਜ਼ਿਆਦਾ ਹੋਣ ਕਰਕੇ ਹਵਾ ਚੱਲੀ ਜਾਂਦੀ ਹੈ, ਇਸ ਕਰਕੇ ਕੁੱਕਰ 'ਚ ਬਣਾਉਣ ਲੱਗੇ। ਆਪਾਂ ਪਿਆਜ਼, ਟਮਾਟਰ, ਹਰੀ ਮਿਰਚ, ਇਹਦਾ ਆਪਾਂ ਤੜਕਾ ਬਣਾਉਣ ਲੱਗੇ। ਲਓ ਜੀ, ਤੜਕਾ ਗਿਆ ਆਪਣਾ ਬਣ। ਇਹਦੇ 'ਚ ਪਾਇਆ ਆਪਾਂ ਪਿਆਜ਼, ਟਮਾਟਰ ਤੇ ਹਰੀ ਮਿਰਚ। ਹੁਣ ਲਾਲ ਮਿਰਚ ਪਾਉਣੀ ਤੁਸੀਂ ਆਪਦੇ ਸਵਾਦ ਮੁਤਾਬਕ, ਠੀਕ ਹੈ ਜੀ। ਤੇ ਹੁਣ ਆਪਣਾ ਜਾਵੇ ਸ਼ਲਗਮਾਂ ਦਾ ਸਾਗ ਜਾਵੇ ਬਣ। ਤੇ ਲਓ ਜੀ, ਸਾਗ ਗਿਆ ਬਣ। ਤੇ ਹੁਣ ਆਪਾਂ ਇਹਨੂੰ ਮਧੀਏ ਨਾਲ ਦੇਵਾਂਗੇ ਘੋਟ, ਠੀਕ ਹੈ ਜੀ। ਤੇ ਇਹਦੇ 'ਚ ਪਾ ਦਾਂਗੇ ਆਪਾਂ ਇੰਨਾ ਗੁੜ, ਖੱਟਾ ਮਿੱਠਾ ਜਿਹਾ ਬਣੂਗਾ। ਸਾਗ ਗਿਆ ਆਪਣਾ ਬਣ, ਇਹਨੂੰ ਘੋਟ ਲਿਆ, ਇਹਦੇ ਵਿੱਚ ਗੁੜ ਵੀ ਰਲ ਗਿਆ। ਹੁਣ ਇਹਦੇ 'ਚ ਆਪਾਂ ਪਾਵਾਂਗੇ ਤੜਕਾ। ਹੁਣ ਪਾਤਾ ਆਪਾਂ ਤੜਕਾ। ਹੁਣ ਆਪਾਂ ਸਾਗ ਗਿਆ ਆਪਣਾ ਬਣ ਵਧੀਆ। ਤੇ ਇਹਨੂੰ ਤੁਸੀਂ ਭਾਵੇਂ ਮਧੀਏ ਨਾਲ ਘੋਟ ਲਓ ਸ਼ਲਗਮ, ਭਾਵੇਂ ਗ੍ਰਾਈਂਡਰ ਨਾਲ ਘੋਟ ਲਓ, ਇਹ ਤੁਹਾਡੀ ਇੱਛਾ। ਗੁੜ ਵਿੱਚ ਜ਼ਰੂਰ ਪਾਇਆ ਕਰੋ। ਤੇ ਟਮਾਟਰ, ਜਦੋਂ ਪਿਆਜ਼ ਟਮਾਟਰ ਦਾ ਤੜਕਾ ਲਾਉਂਗੇ ਤੇ ਫਿਰ ਖੱਟਾ ਮਿੱਠਾ ਜਿਹਾ ਬਹੁਤ ਸਵਾਦ ਲੱਗਦਾ। ਟਰਾਈ ਕਰਕੇ ਦੇਖਿਓ। ਆਪਾਂ ਪਾਤਾ ਵਿੱਚ ਧਨੀਆ ਵੀ। ਤੇ ਬਣਾ ਲਿਆ, ਹੁਣ ਆਪਾਂ ਬਣਾਵਾਂਗੇ ਫੁਲਕਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ ਤੇ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ। ਆਪਣਾ YouTube ਤੇ ਵੀ ਚੈਨਲ ਹੈ Rajinder Kaur 2325। Okay, bye.